ਕਾਂਗਰਸ ਦੇ ਸਮੂਹ ਵਰਕਰਾਂ ਨੂੰ ਮੈਂ ਬੇਨਤੀ ਕਰੂੰਗਾ ਕਿ 11 ਫਰਵਰੀ ਵਾਲੇ ਦਿਨ 11:30 ਵਜੇ ਸਵੇਰੇ ਸਮਰਾਲੇ ਦੇ ਵਿੱਚ ਸਾਡੇ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਸਾਹਿਬ ਜਿਹੜੀ ਪਹਿਲੀ ਕਾਂਗਰਸ ਦੀ ਕਨਵੈਨਸ਼ਨ ਹੈ, ਉਹਨੂੰ ਐਡਰੈਸ ਕਰਨ ਵਾਸਤੇ ਆ ਰਹੇ ਨੇ। ਜਿਹੜਾ 2 ਸਾਲ ਅਸੀਂ ਲਗਾਤਾਰ ਆਪੋਜੀਸ਼ਨ 'ਚ ਰਹਿ ਕੇ ਪੰਜਾਬ ਦੇ ਭਖਦੇ ਹੋਏ ਮੁੱਦਿਆਂ ਤੇ ਗੱਲ ਕੀਤੀ ਹੈ ਜਾਂ ਪਾਰਟੀ ਨੂੰ ਸਟਰੈਂਥਨ ਕੀਤਾ, ਉਹਨਾਂ ਸਾਰੀਆਂ ਤੇ ਚਰਚਾ ਕਰਨ ਵਾਸਤੇ ਖੜਗੇ ਸਾਹਿਬ ਇੱਥੇ ਆ ਰਹੇ ਨੇ। ਮੈਂ ਸਾਰੇ ਪਾਰਟੀ ਦੇ ਵਰਕਰਜ਼ ਨੂੰ ਪੰਜਾਬ ਭਰ ਚੋਂ ਬੇਨਤੀ ਕਰੂੰਗਾ, ਬਹੁਤ ਅਹਿਮ ਟਾਈਮ ਹੈ, ਪਾਰਲੀਮੈਂਟ ਦੀਆਂ ਇਲੈਕਸ਼ਨਜ਼ ਆਉਣ ਵਾਲੀਆਂ ਨੇ, ਇੱਕ ਬਹੁਤ ਫੈਸਲਾ ਕੁਨ ਇਲੈਕਸ਼ਨਾਂ ਹੋਣ ਵਾਲੀਆਂ। ਮੇਰੀ ਗੁਜ਼ਾਰਿਸ਼ ਹੈ ਕਿ ਸਾਰੇ ਹੁੰਮ ਹੁਮਾ ਕੇ ਸਾਡੇ ਵਰਕਰ, ਸਾਡੇ ਬਲਾਕ ਕਾਂਗਰਸ ਦੇ ਪ੍ਰਧਾਨ, ਸਾਡੇ ਜ਼ਿਲ੍ਹਾ ਕਾਂਗਰਸ ਦੇ ਜਿੰਨੇ ਵਰਕਰ ਤੇ ਪ੍ਰਧਾਨ ਨੇ, ਸਾਡੇ ਐਮਐਲਏਜ਼, ਐਕਸ ਐਮਐਲਏਜ਼, ਸਾਰੀ ਸੀਨੀਅਰ ਲੀਡਰਸ਼ਿਪ ਸਾਰੀ ਉੱਥੇ ਪਹੁੰਚ ਰਹੀ ਹੈ। ਮੈਂ ਬੇਨਤੀ ਕਰੂੰਗਾ ਕਿ ਤਗੜੇ ਹੋ ਕੇ ਇਸ ਫੰਕਸ਼ਨ ਨੂੰ ਕਾਮਯਾਬ ਕਰਨ ਵਾਸਤੇ ਸਾਰੇ ਦਰਸ਼ਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।